ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਠੀਕ ਹੋਵੋਗੇ। ਤੇ ਸ਼ਾਮ ਦਾ ਸਾਢੇ ਸੱਤ ਦਾ ਹੋ ਗਿਆ ਸੀ ਟਾਈਮ, ਅੱਠ ਹੀ ਵੱਜ ਗਏ ਸੀ, ਸਾਢੇ ਸੱਤ ਕਿਹੜੇ, ਅੱਠ ਵੱਜਣ ਵਾਲੇ ਸੀਗੇ। ਤੇ ਮੈਂ ਕੰਮ ਸਾਰਾ ਕਰ ਲਿਆ। ਅੱਜ ਮੈਂ ਰੋਟੀ ਬਣਾ ਲਈ ਸੀਗੀ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ। ਇੱਕ ਮੇਰੀ ਸਿਹਤ ਨਹੀਂ ਠੀਕ, ਤਾਂ ਕਰਕੇ ਸਿਰ ਦਰਦ ਕਰ ਰਿਹਾ ਤੇ ਗਲਾ ਵੀ ਥੋੜਾ ਥੋੜਾ ਖਰਾਬ ਆ। ਤੇ ਮੈਂ ਰੋਟੀ ਬਣਾ ਲਈ ਸੀ, ਸਬਜ਼ੀ ਵੀ। ਹਨੇਰਾ ਹੋ ਗਿਆ, ਇੱਧਰਲੀ ਲਾਈਟ ਨਹੀਂ ਜਗਾਈ, ਬਾਹਰ ਤਾਂ ਵੈਸੇ ਹਜੇ ਚਾਨਣ ਹੀ ਆ। ਰੋਟੀ ਰੂਟੀ ਮੈਂ ਬਣਾ ਕੇ ਰੱਖਤੀ ਸੀਗੀ ਤੇ ਇਹ ਆਉਣਗੇ ਜਦੋਂ ਬਸ ਉਦੋਂ ਆਪਾਂ ਰੋਟੀ ਖਾ ਲੈਣੀ ਆ। ਛੱਡਦੀ ਹਾਂ ਲਾਈਟ, ਬਾਹਰ ਤਾਂ ਹਜੇ ਚਾਨਣ ਹੀ ਪਿਆ ਹੈਗਾ। ਅੱਜ ਮੈਂ ਰੋਟੀ ਜਲਦੀ ਬਣਾ ਲਈ। ਰਸ਼ਮੀਨ ਗਿਆ ਬਾਹਰ ਖੇਡਣ, ਆਇਆ ਨੀਗਾ ਹਜੇ। ਇੱਧਰ ਦੇਖੋ ਵੀ ਪੱਤਾ ਜਿਹਾ ਵੀ ਖਰਾਬ ਹੋ ਗਿਆ, ਇਹਨਾਂ ਨੂੰ ਪਾਣੀ ਪਾਉਣ ਨਹੀਂ ਦਿੱਤਾ ਮੈਨੂੰ ਇਹਨਾਂ ਨੇ। ਕਹਿੰਦੇ ਤੂੰ ਪਾਣੀ ਜ਼ਿਆਦਾ ਪਾ ਪਾ ਕੇ ਤੇ ਸਾਰੇ ਪੇੜ ਪੌਦੇ ਖਰਾਬ ਕਰਤੇ ਹੈਗੇ। ਇਹ ਆਪੇ ਹੀ ਬਸ ਥੋੜਾ ਥੋੜਾ ਪਾ ਕੇ ਗਏ ਸੀ ਅੱਜ ਸਵੇਰੇ। ਹੋ ਤਾਂ ਇਹ ਵੈਸੇ ਗਰਮੀ ਨਾਲ ਗਏ ਤੇ ਆਹ ਠੀਕ ਹੈ। ਅੱਜ ਆਪਾਂ ਹੋ ਗਏ ਸੀਗੇ ਫ੍ਰੀ ਟਾਈਮ ਨਾਲ ਤੇ ਪਹਿਲਾਂ ਮੈਥੋਂ ਬਲੌਗ ਸ਼ੁਰੂ ਨਹੀਂ ਹੋਇਆਗਾ, ਕਿਉਂ ਸਿਹਤ ਠੀਕ ਨਹੀਂ ਹੈ ਤਾਂ ਕਰਕੇ। ਤੇ ਹੁਣ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਪਤਾ ਨਹੀਂ ਗਰਮੀ ਨਾਲ ਐ ਹੁੰਦਾ ਹੈਗਾ, ਸਾਰਾ ਦਿਨ ਐ ਸਰੀਰ ਥੱਕਿਆ ਥੱਕਿਆ ਜਿਹਾ ਰਹਿੰਦਾ, ਹੱਡ ਪੈਰ ਜਿਹੇ ਟੁੱਟੀ ਜਾਂਦੇ ਹੈਗੇ ਤੇ ਐਂ ਲੱਗਦਾ ਜਿਵੇਂ ਬੁਖਾਰ ਹੀ ਰਹਿੰਦਾ ਹੈਗਾ। ਤਾਂ ਕਰਕੇ ਤੇ ਮੈਂ ਰੋਟੀ ਟਾਈਮ ਨਾਲ ਹੀ ਬਣਾ ਲਈ ਸੀਗੀ। ਤੇ ਬਾਹਰ ਵੀ ਬਾਹਲੀ ਜ਼ਿਆਦਾ ਉਮਸ ਹੋਈ ਪਈ ਐ, ਲੱਗਦਾ ਜਾਂ ਕੋਈ ਹਨੇਰੀ ਜਾਂ ਮੀਂਹ ਆਊਗਾ। ਹੁਣ ਅਸੀਂ ਖਾਣੀ ਹੈ ਰੋਟੀ, ਜਦੋਂ ਇਹ ਆ ਗਏ ਉਦੋਂ ਖਾਵਾਂਗੇ, ਓਨਾ ਚਿਰ ਮੈਂ ਕਰਨ ਲੱਗੀ ਹਾਂ ਰੈ। ਦੇਖੋ ਮੈਕੂ ਕਿੱਥੇ ਚੜੀ। ਆ ਜਾ ਮੈਕੂ, ਆ ਜਾ ਥੱਲੇ ਆ ਜਾ। ਰਸ਼ਮੀਨ ਦੀਆਂ ਬੁੱਕਾਂ ਪਈਆਂ ਪਿਛਲੀ ਪੁਰਾਣੀ ਕਲਾਸ ਦੀਆਂ, ਸਾਰੀਆਂ ਖਰਾਬ ਕਰ ਦੇਣੀਆਂ ਤੂੰ, ਦੇਖ ਲੈ ਫਿਰ। ਆ ਜਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਉਧਰ ਦੀ ਆ ਜਾ। ਪੇਟੀ ਉੱਤੋਂ ਦੀ, ਇੱਥੋਂ ਦੀ ਛਾਲ ਨਹੀਂ ਵੱਜਦੀ ਗੀ ਨਾਲੇ। ਉਧਰ ਆ ਜਾ ਪੇਟੀ ਉੱਤੋਂ ਦੀ। ਬਾਹਲੀ ਸ਼ਰਾਰਤਣ ਹੈ ਦੇਖੋ। ਉੱਪਰ ਕੀ ਕਰਨ ਗਈ ਸੀ? ਹੂੰ, ਕੀ ਕਰਨ ਗਈ ਸੀ ਉੱਪਰ? ਆ ਜਾ ਹੁਣ, ਉਤਰੀ ਤਾਂ ਨਹੀਂ ਥੱਲੇ। ਉਧਰ ਦੀ ਆ ਜਾ, ਉਹ ਉੱਥੋਂ ਦੀ ਪੇਟੀ ਉੱਤੋਂ ਦੀ, ਉਹ ਦੂਸਰੀ ਅਲਮਾਰੀ ਦੇ ਉੱਪਰ ਦੀ ਨਾਲ ਦੀ ਆ ਜਾ।
ਬੜੀ ਸ਼ਰਾਰਤਣ ਆ ਮੈਕੂ। ਪਹਿਲਾਂ ਇੱਥੇ ਬੈਠੀ ਸੀਗੀ ਥੱਲੇ ਤੇ ਫੇਰ ਹੌਲੀ ਹੌਲੀ ਉੱਪਰ ਜਾ ਚੜ੍ਹੀ। ਮੈਨੂੰ ਪਤਾ ਨਹੀਂ ਲੱਗਿਆ, ਨਹੀਂ ਮੈਂ ਨਹੀਂ ਚੜ੍ਹਨ ਦਿੰਦੀ ਹੁੰਦੀ ਗੀ। ਆ ਜਾ ਥੱਲੇ। ਮੈਕੂ ਉੱਪਰੋਂ ਉਤਰ ਕੇ ਆਈ ਆ ਹੁਣ। ਕਿੱਧਰ ਦੀ ਉਤਰ ਕੇ ਆਈ ਮੈਕੂ? ਪੇਟੀ ਉੱਤੋਂ ਦੀ। ਬਹੁਤ ਸ਼ਰਾਰਤਣ ਆ ਤੂੰ ਹਨਾ। ਹੌਲੀ ਹੌਲੀ ਆਪੇ ਉਤਰ ਕੇ ਆਈ ਆ। ਜਦੋਂ ਮੈਂ ਕਹਿੰਦੀ ਸੀ ਉਦੋਂ ਕਹਿਣਾ ਤਾਂ ਤੂੰ ਜਮਾ ਵੀ ਨਹੀਂ ਮੰਨਦੀ ਗੀ। ਜਿੰਨਾ ਤੇਰੇ ਨਾਲ ਲਾਡ ਕਰਦੇ ਆ ਓਨਾ ਹੀ ਸ਼ਰਾਰਤ ਨਹੀਂ ਹੁੰਦੀ ਜਾਂਦੀ ਹੈਗੀ ਦਿਨੋਂ ਦਿਨ ਹੈ ਮੈਕੂ। ਰਾਤ ਵੀ ਸਾਡੇ ਗਾਈਜ਼ ਉਧਰ ਅਲਮਾਰੀ ਹੈਗੀ ਦੂਸਰੇ ਕਮਰੇ 'ਚ, ਤੇ ਅਲਮਾਰੀ ਦੇ ਵਿੱਚ ਵੜ ਗਈ, ਸਾਨੂੰ ਕਿਤੇ ਨਹੀਂ ਥਿਆਈ ਵੀ ਮੈਕੂ ਕਿੱਧਰ ਗਈ, ਤੇ ਸੁਬਾਹ ਸਾਨੂੰ ਪਤਾ ਲੱਗਿਆ ਵੀ ਮੈਕੂ ਉੱਥੇ ਵੜੀ ਬੈਠੀ ਹੈਗੀ। ਏਸੀ 'ਚ ਬਹਿੰਦੀ ਹੈ, ਏਸੀ ਚੱਲ ਰਿਹਾ, ਏਸੀ ਨਹੀਂ ਝਾਕੀ ਜਾਂਦੀ ਹੈ, ਵੇਖ ਇਹਦੀ ਏਸੀ ਨਹੀਂ ਨਿਗਾਹ ਹੈਗੀ। ਇਹਨੂੰ ਗਰਮੀ ਆਉਂਦੀ ਹੈ, ਜਦੋਂ ਗਰਮੀ ਆਉਂਦੀ ਹੈ ਉਦੋਂ ਅੰਦਰ ਆ ਜਾਂਦੀ ਹੈ ਇੱਥੇ, ਜਦੋਂ ਫਿਰ ਇਹਨੂੰ ਠੰਡ ਲੱਗਣ ਲੱਗ ਜਾਂਦੀ ਹੈ ਉਦੋਂ ਬਾਹਰ ਜਾਂਦੀ ਰਹਿੰਦੀ ਹੈਗੀ। ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਹੁਣ ਹੋ ਗਿਆ ਸੀ ਸਵੇਰ ਦਾ ਟਾਈਮ ਤੇ ਦੂਸਰਾ ਦਿਨ ਹੈ ਇਹ। ਅੱਧਾ ਬਲੌਗ ਆਪਣਾ ਰਾਤ ਬਣਾਇਆ ਸੀਗਾ ਤੇ ਸੱਤ ਦਾ ਟਾਈਮ ਹੈ। ਹੁਣ ਲੱਗੇ ਆਪਾਂ ਘਰ ਦੇ ਕੰਮ ਸ਼ੁਰੂ ਕਰਨ। ਤੇ ਬਾਹਰ ਸੀਗੀ ਰਾਤ ਬੱਦਲਵਾਈ ਜੀ ਤੇ ਥੋੜਾ ਥੋੜਾ ਮੀਂਹ ਵੀ ਆਇਆ ਸੀਗਾ, ਤੇ ਹੁਣ ਬੱਦਲ ਜੇ ਤੇ ਗਰਮੈਸ਼ ਵੀ ਹੋਈ ਪਈ ਹੈਗੀ ਤੇ ਐਂ ਲੱਗਦਾ ਜਿਵੇਂ ਮੀਂਹ ਆਊਗਾ ਫਿਰ। ਆਓ ਦਿਖਾਉਂਦੇ ਹਾਂ ਤੁਹਾਨੂੰ ਬਾਹਰ ਦਾ ਮੌਸਮ। ਬਾਹਰ ਹੋ ਰਿਹਾ ਜਾਂ ਮੀਂਹ ਆਉਣ ਵਾਲਾ, ਦੇਖੋ ਬੱਦਲ। ਇੱਧਰੋਂ ਚਿੜੀਆਂ ਨੇ ਲਾਈ ਹੈ ਚੀਂ ਚੀਂ। ਮੀਂਹ ਆਊਗਾ, ਰਾਤ ਵੀ ਆਇਆ ਸੀਗਾ ਥੋੜਾ ਥੋੜਾ ਮੀਂਹ, ਜ਼ਿਆਦਾ ਨਹੀਂ ਸੀ। ਤੇ ਗਰਮੈਸ਼ ਬਹੁਤ ਆ ਦੋ ਤਿੰਨ ਦਿਨਾਂ ਦੀ। ਇਹਨਾਂ ਨੂੰ ਰਾਤ ਹੀ ਪਾਣੀ ਪਾਇਆ ਸੀਗਾ, ਹੁਣ ਹਜੇ ਕੋਈ ਲੋੜ ਨਹੀਂ ਗੀ ਪਾਣੀ ਪਾਉਣ ਦੀ। ਤੇ ਮੀਂਹ ਆਊਗਾ ਐਂ ਲੱਗਦਾ। ਕਿੰਨਾ ਰੌਲਾ ਪਾਇਆ, ਇੰਨੀ ਲੜਾਈ, ਇੰਨੀ ਲੜਾਈ ਕਰ ਦਿੰਦੀਆਂ ਚਿੜੀਓ ਤੁਸੀਂ। ਦੇਖੋ ਵਿੱਚ ਬੱਚਿਆਂ ਨੂੰ ਦਾਣੇ ਖਵਾਈ ਜਾਂਦੀ ਹੈਗੀ। ਉਹ ਵੇਖੋ ਛੋਟਾ ਜਿਹਾ ਬੱਚਾ, ਉੱਪਰ ਕੈਮਰਾ ਨਹੀਂ ਜਾਂਦਾ, ਨਹੀਂ ਤਾਂ ਮੈਂ ਦਿਖਾਵਾਂ। ਮੈਕੂ ਵੀ ਸਵੇਰੇ ਸਵੇਰੇ ਦੁੱਧ ਪੀ ਕੇ ਬਹਿ ਗਈ, ਬਹੁਤ ਰੌਲਾ ਪਾਉਂਦੀ ਆ। ਤੇ ਇੱਧਰ ਝਾੜੂ ਪਿਆ ਸੀ ਮੇਰਾ, ਮੈਂ ਝਾੜੂ ਲਗਾਉਣਾ ਹਜੇ। ਤੇ ਆਪਾਂ ਹਜੇ ਚਾਹ ਬਣਾਉਣੀ ਹੈਗੀ, ਚਾਹ ਹਜੇ ਪੀਣੀ ਹੈ। ਚਾਹ ਮੈਂ ਆਖਿਆ ਚਲੋ ਰੁਕ ਕੇ ਬਣਾਵਾਂਗੇ, ਹਜੇ ਚਾਹ ਪੀਣੀ ਨਹੀਂ ਸੀ ਕਿਸੇ ਨੇ ਵੀ। ਤੇ ਬਸ ਆਪਾਂ ਝਾੜੂ ਵਾਲਾ ਕੰਮ ਨਿਬੇੜ ਰਹੇ ਸੀਗੇ ਬਾਹਰੋਂ, ਹਜੇ ਬੋਕਰ ਵੀ ਲਾਉਣੀ ਹੈ ਸਾਰੀ। ਪਹਿਲਾਂ ਮੈਂ ਆਖਿਆ ਅੱਜ ਅੰਦਰੋਂ ਲਾ ਦਿਆਂ। ਮੈਕੂ ਦੀ ਕਿੱਧਰ ਨਹੀਂ ਗਿਆ ਹੈ ਮੈਕੂ?
ਵਲੌਗ ਨਾਲ ਬਣੇ ਰਹੋ ਤੇ ਪਲੀਜ਼ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਰਸ਼ਮੀਨ ਦੇਖੋ ਇੱਧਰ, ਏਸੀ ਨਾਲ ਠੰਡ ਲੱਗਦੀ ਹੈ ਨਾ, ਕਿਵੇਂ ਲੁਕਿਆ ਪਿਆ। ਮੀਨੂ, ਮੀਨੂ, ਮੀਨੂ। ਲਓ ਜੀ, ਇੱਥੇ ਹੁਣ ਮੈਂ ਸਾਰਾ ਕੰਮ ਧੰਦਾ ਕਰ ਲਿਆ ਸੀਗਾ ਤੇ ਰੋਟੀ ਪਾਣੀ ਵੀ ਬਣਾ ਲਿਆ ਸੀ ਆਪਾਂ। ਤੇ ਚਾਦਰਾਂ ਚੁੱਦਰਾਂ ਜਿਹੜੀਆਂ ਰਾਤ ਨੂੰ ਕੰਬਲ ਜਿਹੇ ਹੁੰਦੇ ਆ ਗਰਮ ਪਤਲੇ ਪਤਲੇ ਤੇ ਉੱਪਰ ਲੈਣ ਵਾਲੇ ਹੁੰਦੇ ਆ, ਤੇ ਮੈਂ ਫਟਾਫਟ ਲਗਾ ਰਹੀ ਸੀਗੀ ਤੈਅ। ਤੇ ਚਾਦਰਾਂ ਚੁੱਦਰਾਂ ਬੈੱਡ ਦੀਆਂ ਸਾਰੀਆਂ ਲਾਹ ਕੇ ਫਿਰ ਮੈਂ ਆਖਿਆ ਧੋ ਦਈਏ, ਦੋ ਤਿੰਨ ਦਿਨ ਹੋ ਗਏ ਸੀ ਇਹਨਾਂ ਨੂੰ ਵਿਛਾਈਆਂ ਨੂੰ। ਤੇ ਕੰਮ ਹਜੇ ਰਸੋਈ ਦੇ ਵਿੱਚ ਥੋੜ੍ਹਾ ਬਹੁਤਾ ਪਿਆ ਵੀ ਹੈ, ਰੋਟੀ ਪਾਣੀ ਵਾਲਾ ਨਿਬੜ ਗਿਆ ਸੀਗਾ, ਭਾਂਡੇ ਭੁੰਡੇ ਧੋਣ ਵਾਲੇ ਸਾਰੇ ਪਏ ਹੈਗੇ। ਉੱਧਰੋਂ ਕੱਪੜੇ ਮੈਂ ਪਾ ਰਹੀ ਸੀਗੀ ਮਸ਼ੀਨ 'ਚ, ਕੱਪੜੇ ਅੱਧੇ ਧੋਤੇ ਗਏ ਸੀ ਤੇ ਅੱਧੇ ਰਹਿ ਗਏ ਸੀਗੇ। ਕੱਲ੍ਹ ਧੋਤੇ ਨਹੀਂ ਸੀਗੇ ਕੱਪੜੇ, ਸਿਹਤ ਨਹੀਂ ਠੀਕ ਸੀਗੀ ਤਾਂ ਕਰਕੇ ਕੱਲ੍ਹ ਧੋਤੇ ਨਹੀਂ ਗਏ ਤੇ ਅੱਜ ਵਾਹਵਾ ਇਕੱਠੇ ਹੋ ਗਏ ਹੈਗੇ। ਇੱਕ ਦਿਨ ਨਾ ਕੱਪੜੇ ਧੋਈਏ ਤਾਂ ਕੱਪੜੇ ਜ਼ਿਆਦਾ ਹੋ ਜਾਂਦੇ ਹੈਗੇ। ਇਹ ਮੈਂ ਸਾਰੀ ਇੱਥੇ ਸਾਫ਼ ਸਫਾਈ ਕਰੀ ਜਾਂਦੀ ਸੀਗੀ। ਤੇ ਚਾਦਰਾਂ ਮੈਂ ਆਖਿਆ ਚਲੋ ਪਹਿਲਾਂ ਨਾਲੇ ਤਾਂ ਉਹ ਕੱਪੜੇ ਧੋ ਦਿਆਂ ਤੇ ਨਾਲੇ ਭਾਂਡੇ ਧੋ ਦਿਆਂ ਰਸੋਈ 'ਚ, ਤੇ ਫੇਰ ਮੈਂ ਲਾਹੂੰਗੀ। ਤੇ ਚਾਦਰਾਂ ਮੈਂ ਹਜੇ ਨਹੀਂ ਲਾਹੀਆਂ ਸੀਗੀਆਂ। ਤੇ ਇੱਥੇ ਮੈਂ ਕਿਹਾ ਚਲੋ ਤੁਹਾਡੇ ਨਾਲ ਥੋੜ੍ਹੀਆਂ ਬਹੁਤੀਆਂ ਗੱਲਾਂ ਕਰਾਂ। ਤੇ ਮੇਰਾ ਸਿਰ ਵੀ ਦੁਖ ਰਿਹਾ ਸੀਗਾ ਥੋੜ੍ਹਾ ਥੋੜ੍ਹਾ, ਤੇ ਪਰ ਮੈਂ ਨਾ ਕਈ ਵਾਰੀ ਜਦੋਂ ਚਸ਼ਮਾ ਨਾ ਲਾਵਾਂ ਤੇ ਉਦੋਂ ਮੇਰਾ ਸਿਰ ਦੁਖਣ ਲੱਗ ਜਾਂਦਾ। ਹੁਣ ਮੈਂ ਕਈ ਵਾਰੀ ਲਾਉਂਦੀ ਨਹੀਂ ਗੀ, ਤਾਂ ਕਰਕੇ ਨਾ ਮੇਰਾ ਸਿਰ ਦੁਖਦਾ ਹੈਗਾ, ਤੇ ਹੁਣ ਮੈਂ ਅੱਜ ਲਾ ਰੱਖਿਆ ਸੀਗਾ। ਤੇ ਫਿਰ ਜਦੋਂ ਸਹੀ ਹੋ ਜਾਂਦਾ ਸਿਰ, ਫੇਰ ਕਹਿ ਦਈਦਾ ਵੀ ਚਲੋ ਨਾ ਲਾਈਏ, ਗਰਮੀ ਹੈ। ਤੇ ਜਦੋਂ ਸਿਰ ਦੁਖਣ ਲੱਗ ਜਾਂਦਾ ਤੇ ਉਦੋਂ ਐਂ ਲੱਗਦਾ ਹੈਗਾ ਵੀ ਹੁਣ ਤਾਂ ਲਾਉਣਾ ਹੀ ਪੈਣਾ ਹੈਗਾ। ਤੇ ਬਾਹਰ ਬਹੁਤ ਠੰਡਾ ਹੋ ਗਿਆ ਸੀ ਮੌਸਮ, ਮੈਂ ਤੁਹਾਡੇ ਨਾਲ ਇਹੀ ਗੱਲ ਸ਼ੇਅਰ ਕਰ ਰਹੀ ਸੀਗੀ। ਤੇ ਬਹੁਤ ਵਧੀਆ ਹੋ ਗਿਆ ਸੀਗਾ ਮੌਸਮ, ਬੱਦਲਵਾਈ ਜਿਹੀ ਹੋ ਰਹੀ ਸੀਗੀ ਤੇ ਕੰਮ ਕਰਨਾ ਵੀ ਸੌਖਾ ਹੋ ਗਿਆ ਸੀ। ਤੇ ਮੈਂ ਆਖਿਆ ਮੈਂ ਚਲੋ ਪਹਿਲਾਂ ਭਾਂਡੇ ਧੋ ਆਵਾਂ, ਉਸ ਤੋਂ ਬਾਅਦ ਆ ਕੇ ਮੈਂ ਚਾਦਰਾਂ ਚੂਦਰਾਂ ਲਾਹ ਕੇ ਤੇ ਮੈਂ ਪਾਊਂਗੀ ਮਸ਼ੀਨ 'ਚ, ਉਹ ਕੱਪੜੇ ਕੱਢ ਕੇ ਤੇ ਫਿਰ ਮੈਂ ਚਾਦਰਾਂ ਪਾ ਦੂੰਗੀ ਮਸ਼ੀਨ 'ਚ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਤੇ।